ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਆ ਕਿ ਗਾਇਕ ਰਾਜਵੀਰ ਜਵੰਦਾ ਦਾ ਇੱਕ ਭਿਆਨਕ ਐਕਸੀਡੈਂਟ ਹੋ ਗਿਆ, ਜਿਨ੍ਹਾਂ ਨੂੰ ਮੋਹਾਲੀ ਲੈ ਕੇ ਆਇਆ ਗਿਆ, ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਥੇ ਦਾਖਲ ਕੀਤਾ ਗਿਆ, ਜਿੱਥੇ ਉਹਨਾਂ ਦੀ ਹਾਲਤ ਫਿਲਹਾਲ ਗੰਭੀਰ ਦੱਸੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੋਹਾਲੀ ਦੇ ਐਮਰਜੈਂਸੀ ਦੇ ਬਾਹਰ ਖੜੇ ਆ, ਜਿੱਥੇ ਗਾਇਕ ਨੂੰ ਜਿਹੜਾ ਇੱਥੇ ਲੈ ਕੇ ਆਇਆ ਗਿਆ। ਹਾਲਤ ਉਹਨਾਂ ਦੀ ਗੰਭੀਰ ਸੀ। ਦੱਸਿਆ ਜਾ ਰਿਹਾ ਕਿ ਬੱਦੀ ਪਜੌਰ ਰਸਤੇ ਦੇ ਵਿੱਚ ਜਿਹੜਾ ਇਹ ਭਿਆਨਕ ਸੜਕ ਹਾਦਸਾ ਹੋਇਆ, ਜਿੱਥੇ ਇਹ ਜਿਹੜੇ ਗਾਇਕ ਨੇ ਆਪਣੇ ਦੋਸਤਾਂ ਦੇ ਨਾਲ ਮੋਟਰਸਾਈਕਲਾਂ ਤੇ ਜਾ ਰਹੇ ਸੀ ਤੇ ਅਚਾਨਕ ਇੱਕ ਅਵਾਰਾ ਜਿਹੜੇ ਪਸ਼ੂ ਅੱਗੇ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਗੰਭੀਰ ਹਾਲਤ ਦੇ ਵਿੱਚ ਇੱਥੇ ਲੈ ਕੇ ਆਇਆ ਜਾ ਰਿਹਾ। ਹਾਲਾਂਕਿ ਜਿਉਂ-ਜਿਉਂ ਇਸ ਖਬਰ ਦੀ ਜਾਣਕਾਰੀ ਜਿਹੜੇ ਉਹਨਾਂ ਦੇ ਚਾਹਣ ਵਾਲਿਆਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮਿਲ ਰਹੀ ਆ, ਉਹ ਲਗਾਤਾਰ ਇੱਥੇ ਜਿਹੜਾ ਆ ਕੇ ਜਿਹੜਾ ਉਹਨਾਂ ਦਾ ਹਾਲ ਚਾਲ ਜਾਣ ਰਹੇ ਨੇ। ਪਰਿਵਾਰਕ ਮੈਂਬਰ ਵੀ ਪਹੁੰਚ ਰਹੇ ਨੇ। ਕਈ ਸਿੰਗਰ, ਪ੍ਰਵੀਸ਼ ਵਰਮਾ ਹੋਵੇ, ਜਸ ਬਾਜਵਾ ਹੋਵੇ, ਉਹ ਵੀ ਜਿਹੜੇ ਇਹ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਪਹੁੰਚ ਗਏ ਨੇ ਤੇ ਆਪਣੇ ਇਸ ਜਿਹੜੇ ਦੋਸਤ ਦਾ, ਆਪਣੇ ਇਸ ਗਾਇਕ ਦਾ ਹਾਲ ਚਾਲ ਜਾਣਨ ਲਈ ਤੇ ਨਾਲ ਪਰਮਾਤਮਾ ਤੋਂ ਅਰਦਾਸ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਜਿਹੜੀ ਆ ਸਿਹਤ ਜਿਹੜਾ ਚੰਗੀ ਹੋਵੇ ਤੇ ਉਹ ਠੀਕ ਹੋ ਜਾਣ।
आगे आगे आ जाओ, इमरजेंसी में आ जाओ।
ਤੇ
तो बोल रहे हैं थोड़ा पीछे हो जाओ, हमें मना कर रहे हैं ना।
ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਉਂਕਿ ਐਮਰਜੈਂਸੀ ਦੇ ਬਾਹਰ ਖੜੇ ਆ ਤੇ ਇੱਥੇ ਜਿਹੜਾ ਹੁਣ ਜਿਹੜਾ ਅੰਦਰ ਆ ਜਿਹੜਾ, ਕਿਉਂਕਿ ਹਲੇ ਤੱਕ ਪਰ ਇਹਦੇ ਵਿੱਚ ਇਹ ਆ ਕਿ ਹਲੇ ਤੱਕ ਹਸਪਤਾਲ ਵੱਲੋਂ ਕੋਈ ਮੈਡੀਕਲ ਬੁਲੇਟਿਨ ਤਾਂ ਨਹੀਂ ਜਾਰੀ ਕੀਤਾ ਗਿਆ, ਕਿਉਂਕਿ ਜਦੋਂ ਮੈਡੀਕਲ ਬੁਲੇਟਿਨ ਆਊਗਾ ਤੇ ਉਸ ਤੋਂ ਬਾਅਦ ਸਪਸ਼ਟ ਹੋਵੇਗਾ ਕਿ ਉਹਨਾਂ ਦੇ ਕਿੱਥੇ ਕਿੱਥੇ ਇੰਜਰੀ ਆ ਤੇ ਕਿੰਨਾ ਚਿਰ ਹਸਪਤਾਲ ਦੇ ਵਿੱਚ ਰਹਿਣਗੇ ਤੇ ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਇਲਾਜ ਆ ਉਹ ਚੱਲੂਗਾ। ਪਰ ਫਿਲਹਾਲ ਜਿਹੜੇ ਰਾਜਵੀਰ ਜਵੰਦਾ ਦੇ ਚਾਹਣ ਵਾਲੇ ਨੇ, ਉਹਨਾਂ ਲਈ ਜਿਹੜੀ ਆ ਇਹ ਖਬਰ ਆ ਜ਼ਰੂਰ ਜਿਹੜਾ ਪਰੇਸ਼ਾਨ ਕਰਨ ਵਾਲੀ ਆ, ਉਹਨਾਂ ਲਈ ਜਿਹੜੀ ਆ ਖਬਰ ਆ ਹੈਰਾਨ ਕਰਨ ਵਾਲੀ ਆ ਤੇ ਉਹਨਾਂ ਲਈ ਜਿਹੜੀ ਆ ਅਫਸੋਸ ਦੀ ਖਬਰ ਆ ਕਿ ਆਖਰ ਉਹ ਆਪਣੇ ਇਸ ਜਿਹੜੇ ਆਪਣੇ ਗਾਇਕ ਨੂੰ ਜਿਹਨੂੰ ਪਸੰਦ ਕਰਦੇ ਨੇ, ਉਹਨਾਂ ਦੇ ਗਾਣਿਆਂ ਨੂੰ ਪਸੰਦ ਕਰਦੇ ਨੇ, ਕਿਉਂਕਿ ਨੌਜਵਾਨ ਗਾਇਕ ਆ ਤੇ ਬਹੁਤ ਸਾਰੇ ਜਿਹੜੇ ਇਹਨਾਂ ਦੇ ਫੈਨ ਫੋਲੋਇੰਗ ਆ, ਤੇ ਇਸ ਦੇ ਬਾਵਜੂਦ ਜਦੋਂ ਇਸ ਤਰ੍ਹਾਂ ਦਾ ਕੋਈ ਹਾਦਸਾ ਹੁੰਦਾ ਤਾਂ ਉਹਨਾਂ ਨੂੰ ਝਟਕਾ ਜ਼ਰੂਰ ਮਿਲਦਾ। ਤੇ ਹੁਣ ਜਿਵੇਂ ਸੋਸ਼ਲ ਮੀਡੀਆ ਤੇ ਇਹ ਖਬਰ ਦੀ ਜਿਹੜੀ ਜਾਣਕਾਰੀ ਮਿਲੀ ਤਾਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਜਿਹੜਾ ਜ਼ਰੂਰ ਸਦਮਾ ਪਹੁੰਚਿਆ ਤੇ ਉਹ ਹੁਣ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰ ਰਹੇ ਨੇ ਕਿ ਉਹਨਾਂ ਦੀ ਸਿਹਤ ਸਾਜ਼ ਰਹੇ, ਉਹ ਠੀਕ ਰਹਿਣ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਜਿਹੜੀ ਆ ਇਸ ਤੋਂ ਜਿਹੜਾ ਚੰਗੀ ਸਿਹਤ ਦੀ ਜਿਹੜੀ ਖਬਰ ਮਿਲੇ, ਕਿਉਂਕਿ ਜਿਹੜੀ ਹੁਣ ਤੱਕ ਦੀ ਜੇਕਰ ਜਾਣਕਾਰੀ ਮਿਲ ਸਕਦੀ ਹੈ ਕਿ ਉਹਨਾਂ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਸੀ ਤੇ ਹੁਣ ਡਾਕਟਰਾਂ ਵੱਲੋਂ ਵੀ ਆਪਣੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਫਿਲਹਾਲ ਜਿਹੜਾ ਦੇਖਿਆ ਜਾਵੇ ਤੇ ਹਲੇ ਜਿਹੜਾ ਹਸਪਤਾਲ ਵੱਲੋਂ ਇਸ ਸੰਬੰਧੀ ਕੋਈ ਬੁਲੇਟਿਨ ਨਹੀਂ ਜਾਰੀ ਕੀਤਾ ਗਿਆ, ਕਿਉਂਕਿ ਲਗਾਤਾਰ ਇਸ ਤੋਂ ਪਹਿਲਾਂ ਹੀ ਵੀ ਜਿਹੜਾ ਪੰਜਾਬੀ ਸੰਗੀਤ ਜਗਤ ਲਈ ਜਿਹੜੀਆਂ ਕਈ ਬੁਰੀਆਂ ਖਬਰਾਂ ਆਈਆਂ ਨੇ, ਪਰ ਹਰ ਕਿਸੇ ਦੀ ਮਨ ਦੇ ਵਿੱਚ ਇਹ ਹੈ ਕਿ ਇਹ ਖਬਰ ਜਿਹੜਾ ਪੰਜਾਬੀ ਸੰਗੀਤ ਜਗਤ ਲਈ ਇਸ ਤਰ੍ਹਾਂ ਦੀ ਖਬਰ ਨਾ ਆਵੇ ਕਿ ਉਹਨਾਂ ਲਈ ਅਫਸੋਸ ਹੋਵੇ, ਤੇ ਉਹ ਚਾਹੁੰਦੇ ਨੇ ਕਿ ਪਰਮਾਤਮਾ ਜਿਹੜਾ ਰਾਜਵੀਰ ਜਵੰਦੇ ਦੀ ਜਿਹੜੀ ਆ ਸਿਹਤ ਠੀਕ ਰੱਖੇ ਤੇ ਉਸ ਤੋਂ ਬਾਅਦ ਆਪਣੇ ਜਿਹੜਾ ਠੀਕ ਹੋ ਕੇ ਘਰ ਜਾਣ ਤੇ ਆਪਣੇ ਜਿਹੜਾ ਪਰਿਵਾਰ ਦੇ ਵਿੱਚ ਜਾਣ। ਤੇ ਫਿਲਹਾਲ ਹਲੇ ਜਿਉਂ-ਜਿਉਂ ਜਦੋਂ ਬਾਹਰ ਕੋਈ ਜਿਹੜਾ ਕੋਈ ਗਾਇਕ ਜਾਂ ਉਹਨਾਂ ਦਾ ਕੋਈ ਦੋਸਤ ਜਾਂ ਕੋਈ ਪਰਿਵਾਰਕ ਮੈਂਬਰ ਆਉਂਦਾ, ਉਹਨਾਂ ਨਾਲ ਜ਼ਰੂਰ ਕਿਸੇ ਕੋਸ਼ਿਸ਼ ਕਰਾਂਗੇ ਕਿ ਗੱਲਬਾਤ ਕਰੀਏ ਕਿ ਉਹ ਕਿਸ ਤਰ੍ਹਾਂ ਦੀ ਉਹਨਾਂ ਦੀ ਸਿਹਤ ਆ ਤੇ ਜਾਣ ਸਕੀਏ, ਤਾਂ ਕਿ ਉਹਨਾਂ ਦੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹਨਾਂ ਦੇ ਫੈਨ ਨੇ, ਉਹ ਜਿਹੜੇ ਰਾਹਤ ਦੀ ਜਿਹੜੀ ਸਾਂਸ ਲੈ ਸਕਣ ਕਿ ਉਹਨਾਂ ਨੂੰ ਵੀ ਜਿਹੜੀ ਹੋਵੇ ਕਿ ਹਾਂ, ਉਹਨਾਂ ਦੇ ਜਿਹੜੇ ਆਪਣੇ ਗਾਇਕ ਨੇ ਜਿਹੜੇ ਰਾਜਵੀਰ ਜਵੰਦਾ ਜੀ, ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਹੋ ਰਿਹਾ ਹੈ ਜਾਂ ਨਹੀਂ। ਪਰ ਫਿਲਹਾਲ ਹਸਪਤਾਲ ਵੱਲੋਂ ਇਸ ਸੰਬੰਧੀ ਹਲੇ ਕੋਈ ਬੁਲੇਟਿਨ ਤਾਂ ਨਹੀਂ ਜਾਰੀ ਕੀਤਾ ਗਿਆ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਜਲਦੀ ਇਸ ਸੰਬੰਧੀ ਕੋਈ ਬੁਲੇਟਿਨ ਜਾਰੀ ਕਰਕੇ ਜਿਹੜਾ ਇਸ ਸੰਬੰਧੀ ਜਾਣਕਾਰੀ ਜ਼ਰੂਰ ਦਿੱਤੀ ਜਾਊਗੀ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.